ਚੋਣਪ੍ਰਚਾਰ ਦੀ ਹੰਸਰਾਜ ਹੰਸ ਨੇ ਕੀਤੀ ਸ਼ੁਰੂਆਤ। ਟਿੱਲਾ ਬਾਬਾ ਫ਼ਰੀਦ ਜੀ ਦੇ ਨਤਮਸਤਕ ਹੋਏ ਹੰਸਰਾਜ ਹੰਸ। ਫਰੀਦਕੋਟ ਤੋਂ ਭਾਜਪਾ ਨੇ ਉਤਾਰਿਆ ਮੈਦਾਨ 'ਚ। ਪਹਿਲਾਂ ਦਿੱਲੀ ਨਾਰਥ ਵੈਸਟ ਸੀਟ ਤੋਂ ਸਾਂਸਦ। ਸੂਫੀ ਗਾਇਕ ਅਤੇ ਦਿੱਲੀ ਨਾਰਥ ਵੈਸਟ ਸੀਟ ਤੋਂ ਸਾਂਸਦ ਹੰਸਰਾਜ ਹੰਸ ਨੇ ਪੰਜਾਬ ਦੀ ਸਿਆਸਤ 'ਚ ਇੱਕ ਵਾਰ ਫਿਰ ਐਂਟਰੀ ਕਰ ਲਈ ਹੈ। ਭਾਜਪਾ ਦੇ ਵੱਲੋਂ ਉਹਨਾਂ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ, ਜਦਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਫਰੀਦਕੋਟ ਤੋਂ ਪੰਜਾਬੀ ਕਲਾਕਾਰ ਕਰਮਜੀਤ ਅਨਮੋਲ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਤੇ ਹੁਣ ਫਰੀਦਕੋਟ ਤੋਂ ਹੰਸਰਾਜ ਹੰਸ ਦੀ ਟੱਕਰ ਕਰਮਜੀਤ ਅਨਮੋਲ ਦੇ ਨਾਲ ਹੈ, ਤਾਂ ਉੱਥੇ ਹੀ ਅਕਾਲੀ ਦਲ ਅਤੇ ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਅਜੇ ਕਰਨਾ ਬਾਕੀ ਹੈ। ਹੰਸਰਾਜ ਹੰਸ ਦੇ ਵੱਲੋਂ ਚੋਣਪ੍ਰਚਾਰ ਦੀ ਸ਼ੁਰੂਆਤ ਕਰ ਲਈ ਗਈ ਹੈ ਤੇ ਅੱਜ ਉਹ ਫਰੀਦਕੋਟ ਪਹੁੰਚੇ ਅਤੇ ਟਿੱਲਾ ਬਾਬਾ ਫ਼ਰੀਦ ਜੀ ਦੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਹਾਨੂੰ ਵੀ ਸੁਣਾ ਦਿੰਨੇ ਆ।
ਦੇਖੋ, ਪਹਿਲਾਂ ਸੰਗੀਤ ਦਾ ਸਫ਼ਰ ਸੀ, ਜ਼ਿੰਦਗੀ ਦੇ ਇਸ ਪੜਾਅ ਤੇ ਆ ਕੇ ਆ ਜਿਹੜੀ ਦੂਜੀ ਪਾਰੀ ਖੇਡਣ ਲੱਗਾ। ਗੁਲਾਮੀ ਉਸ ਸ਼ਹਿਰ ਦੀ ਆ ਜਿੱਥੇ ਰੂਹਾਨੀਅਤ ਦਾ ਬਾਦਸ਼ਾਹ ਹੋਇਆ babafareed ਗੰਜੇ ਸ਼ੱਕਰ, ਔਰ ਗੁਰੂ ਨਾਨਕ ਸਾਹਿਬ ਨੇ ਮਿਹਰਬਾਨੀ ਕੀਤੀ, ਬਾਣੀ ਲੈ ਕੇ ਆਏ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਇੱਥੇ ਸਿਆਸਤਾਂ ਸਿਉਸਤਾਂ ਛੱਡ ਕੇ ਇੱਥੇ ਦੇ ਤਾਂ ਨੌਕਰੀ ਲੱਗਣਾ ਬਾਦਸ਼ਾਹੀ ਨਾਲੋਂ ਬਿਹਤਰ ਹੈ।
ਬੜਾ ਤੁਸੀਂ ਗਾਇਆ, ਬੜੇ ਦੋਹੇ ਗਾਏ ਆ ਬਾਬਾ ਫਰੀਦ।
ਬਹੁਤ ਗਾਏ babafareed ਜੀ ਨੂੰ ਬਹੁਤ ਗਾਏ। ਮੇਰੀ ਲਾਈਨ ਹੀ ਸੂਫੀਆਂ ਵਾਲੀ ਹੈ, ਜੰਮਣ ਤੋਂ ਮਾਂ ਦੇ ਪੇਟ ਚੋਂ ਹੀ ਅਸੀਂ ਫਕੀਰ ਹੀ ਦਾਤੇ ਨੇ ਬਣਾਇਆ।
ਕੁਝ ਲੋਕ ਸੁਣਨਾ ਚਾਹਣਗੇ।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦੁਰਵੇਸ ਫਰੀਦਾ, ਲੋਕ ਕਹੈ ਦੁਰਵੇਸ। ਫਰੀਦਾ ਐਸਾ ਹੋਇ ਰਹੋ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ ਫਿਰ ਵੀ ਨਾ ਛਾੜੈ ਪ੍ਰੀਤ, ਫਿਰ ਵੀ ਨਾ ਛਾੜੈ ਪ੍ਰੀਤ।
ਚੋਣਪ੍ਰਚਾਰ ਦੀ ਹੰਸਰਾਜ ਹੰਸ ਨੇ ਕੀਤੀ ਸ਼ੁਰੂਆਤ। ਟਿੱਲਾ ਬਾਬਾ ਫ਼ਰੀਦ ਜੀ ਦੇ ਨਤਮਸਤਕ ਹੋਏ ਹੰਸਰਾਜ ਹੰਸ। ਫਰੀਦਕੋਟ ਤੋਂ ਭਾਜਪਾ ਨੇ ਉਤਾਰਿਆ ਮੈਦਾਨ 'ਚ। ਪਹਿਲਾਂ ਦਿੱਲੀ ਨਾਰਥ ਵੈਸਟ ਸੀਟ ਤੋਂ ਸਾਂਸਦ।
ਸੂਫੀ ਗਾਇਕ ਅਤੇ ਦਿੱਲੀ ਨਾਰਥ ਵੈਸਟ ਸੀਟ ਤੋਂ ਸਾਂਸਦ ਹੰਸਰਾਜ ਹੰਸ ਨੇ ਪੰਜਾਬ ਦੀ ਸਿਆਸਤ 'ਚ ਇੱਕ ਵਾਰ ਫਿਰ ਐਂਟਰੀ ਕਰ ਲਈ ਹੈ। ਭਾਜਪਾ ਦੇ ਵੱਲੋਂ ਉਹਨਾਂ ਨੂੰ ਫਰੀਦਕੋਟ ਤੋਂ ਉਮੀਦਵਾਰ ਐਲਾਨਿਆ ਗਿਆ, ਜਦਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਫਰੀਦਕੋਟ ਤੋਂ ਪੰਜਾਬੀ ਕਲਾਕਾਰ ਕਰਮਜੀਤ ਅਨਮੋਲ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਤੇ ਹੁਣ ਫਰੀਦਕੋਟ ਤੋਂ ਹੰਸਰਾਜ ਹੰਸ ਦੀ ਟੱਕਰ ਕਰਮਜੀਤ ਅਨਮੋਲ ਦੇ ਨਾਲ ਹੈ, ਤਾਂ ਉੱਥੇ ਹੀ ਅਕਾਲੀ ਦਲ ਅਤੇ ਕਾਂਗਰਸ ਦੇ ਵੱਲੋਂ ਆਪਣੇ ਉਮੀਦਵਾਰ ਦਾ ਐਲਾਨ ਅਜੇ ਕਰਨਾ ਬਾਕੀ ਹੈ। ਹੰਸਰਾਜ ਹੰਸ ਦੇ ਵੱਲੋਂ ਚੋਣਪ੍ਰਚਾਰ ਦੀ ਸ਼ੁਰੂਆਤ ਕਰ ਲਈ ਗਈ ਹੈ ਤੇ ਅੱਜ ਉਹ ਫਰੀਦਕੋਟ ਪਹੁੰਚੇ ਅਤੇ ਟਿੱਲਾ ਬਾਬਾ ਫ਼ਰੀਦ ਜੀ ਦੇ ਨਤਮਸਤਕ ਹੋਏ। ਇਸ ਮੌਕੇ ਉਹਨਾਂ ਨੇ ਕੀ ਕਿਹਾ, ਤੁਹਾਨੂੰ ਵੀ ਸੁਣਾ ਦਿੰਨੇ ਆ।
ਦੇਖੋ, ਪਹਿਲਾਂ ਸੰਗੀਤ ਦਾ ਸਫ਼ਰ ਸੀ, ਜ਼ਿੰਦਗੀ ਦੇ ਇਸ ਪੜਾਅ ਤੇ ਆ ਕੇ ਆ ਜਿਹੜੀ ਦੂਜੀ ਪਾਰੀ ਖੇਡਣ ਲੱਗਾ। ਗੁਲਾਮੀ ਉਸ ਸ਼ਹਿਰ ਦੀ ਆ ਜਿੱਥੇ ਰੂਹਾਨੀਅਤ ਦਾ ਬਾਦਸ਼ਾਹ ਹੋਇਆ babafareed ਗੰਜੇ ਸ਼ੱਕਰ, ਔਰ ਗੁਰੂ ਨਾਨਕ ਸਾਹਿਬ ਨੇ ਮਿਹਰਬਾਨੀ ਕੀਤੀ, ਬਾਣੀ ਲੈ ਕੇ ਆਏ, ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਇੱਥੇ ਸਿਆਸਤਾਂ ਸਿਉਸਤਾਂ ਛੱਡ ਕੇ ਇੱਥੇ ਦੇ ਤਾਂ ਨੌਕਰੀ ਲੱਗਣਾ ਬਾਦਸ਼ਾਹੀ ਨਾਲੋਂ ਬਿਹਤਰ ਹੈ।
ਬੜਾ ਤੁਸੀਂ ਗਾਇਆ, ਬੜੇ ਦੋਹੇ ਗਾਏ ਆ babafareed ਜੀ।
ਬਹੁਤ ਗਾਏ babafareed ਜੀ ਨੂੰ ਬਹੁਤ ਗਾਏ। ਮੇਰੀ ਲਾਈਨ ਹੀ ਸੂਫੀਆਂ ਵਾਲੀ ਹੈ, ਜੰਮਣ ਤੋਂ ਮਾਂ ਦੇ ਪੇਟ ਚੋਂ ਹੀ ਅਸੀਂ ਫਕੀਰ ਹੀ ਦਾਤੇ ਨੇ ਬਣਾਇਆ।
ਕੁਝ ਲੋਕ ਸੁਣਨਾ ਚਾਹਣਗੇ।
ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦੁਰਵੇਸ ਫਰੀਦਾ, ਲੋਕ ਕਹੈ ਦੁਰਵੇਸ। ਫਰੀਦਾ ਐਸਾ ਹੋਇ ਰਹੋ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ ਫਿਰ ਵੀ ਨਾ ਛਾਡੈ ਪ੍ਰੀਤ, ਫਿਰ ਵੀ ਨਾ ਛਾਡੈ ਪ੍ਰੀਤ।
ਬਿਲਕੁਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।